ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਖੀ ਹੋਈ ਫਤਿਹ ਦੀ ਸਾਂਝ ਕਰੀਏ ਗੱਲਬੱਝ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ ਬਰਕਤ ਨਹੀਂ ਰਹਿੰਦੀ ਤਾਂ ਤੁਸੀਂ ਇਸ ਸ਼ਬਦ ਦਾ ਜਾਪ 11 ਵਾਰ ਰੋਜ਼ 21 ਦਿਨ ਕਰਨਾ ਹੈ ਸਾਧ ਸੰਗਤ ਜੀ ਘਰ ਦੇ ਵਿੱਚ ਬਰਕਤਾਂ ਪੈ ਜਾਣਗੀ ਇੰਨਾ ਬਰਕਤ ਪਵੇਗੀ ਇੰਨਾ ਵਾਦਾ ਹੋ ਜਾਏਗਾ ਤੁਸੀਂ ਸੋਚ ਵੀ ਨਹੀਂ ਸਕਦੇ ਸਾਧ ਸੰਗਤ ਜੀ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਚਾਹੀਦਾ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਸੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮਯਾ ਵੀਡੀਓਜ਼ ਨੋਟੀਫਿਕੇਸ਼ਨ ਮਿਲ ਸਕੀ ਸਾ ਸੰਗਤ ਜੀ ਅਤੇ ਵੀਡੀਓ ਵਧੀਆ ਲੱਗੀ ਹੋਵੇ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲੈ ਕੇ ਹਾਜ਼ਰੀ ਲਗਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਨ ਪਾਉਂਦੇ ਹਾਂ ਸਾਧ ਸੰਗਤ ਜੀ ਇਹ ਜੁਗਤੀ ਸਾਡੇ ਸੁੱਤੇ ਹੋਏ ਭਾਗ ਜਗਾ ਦੇਵੇਗੀ ਜੋ ਤੀਜਾਂ ਤੁਸੀਂ ਚਾਹੁੰਦੇ ਹੋ ਉਹ ਆਪਣੇ ਆਪ ਤੁਹਾਡੇ ਵੱਲ ਭੱਜੀਆਂ ਆਉਣ ਸਾਧ ਸੰਗਤ ਜੀ ਜ਼ਿੰਦਗੀ ਵਿੱਚ ਜੋ ਵੀ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ ਸਾਧ ਸੰਗਤ ਜੀ ਜੇਕਰ ਆਪਾਂ ਇਹ ਇੱਕ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਸਾ ਸੰਗਤ ਜੀ ਇਹ ਕੰਮ ਕਰਨਾ ਕੋਈ ਔਖਾ ਨਹੀਂ ਹੈ ਸਾ ਸੰਗਤ ਜੀ ਨਾ ਹੀ ਕੋਈ ਵੇੜਾ ਵਕਤ ਵਿਚਾਰਾਂ ਦੀ ਲੋੜ ਹੈ ਸਾ ਸੰਗਾ ਜੀ ਜੋ ਤੁਹਾਨੂੰ ਮੌਕਾ ਮਿਲੇ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿਓ ਸਾ ਸੰਗਾ ਜੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਤੋ ਜੋ ਕਿ ਜਿਵੇਂ ਸਾਨੂੰ ਦਿੱਤਾ ਹੈ ਸਾ ਸੰਗਾ ਜੀ ਜਿਵੇਂ ਇੱਥੇ ਪਰਮਾਤਮਾ ਜੀ ਦਾ ਸ਼ੁਕਰ ਕਰਾਂਗੇ ਸਾ ਸੰਗਤ ਜੀ ਪਤਾ ਨਹੀਂ ਕਿੰਨੀ ਹੈ ਰਹਿਮ ਤਾਂ ਵਾਹਿਗੁਰੂ ਜੀ ਕਰਨਗੇ ਸਾ ਸੰਗਤ ਜੀ ਮਹਾਂਪੁਰਸ਼ ਜੀ ਪੂਰਨ ਬ੍ਰਹਮ ਗਿਆਨੀ ਸੰਤ ਭਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੀ ਸਮਝਾਉਂਦੇ ਹੋਏ ਭਾਈ ਕਹਿੰਦੇ ਨੇ ਕਿ ਰੱਬ ਦੀ ਰਾਮ ਖਜ਼ਾਨੇ ਦੀ ਚਾਬੀ ਹੈ ਸਾ ਸੰਗਤ ਜੀ ਜਦੋਂ ਜੋ ਬੰਦਾ ਵੀ ਕਿਸੇ ਦਾ ਮਹਤਾਜ ਨਹੀਂ ਹੋ ਸਕਦਾ ਸਤ ਗੁਰੂ ਜੀ ਉਸ ਉੱਤੇ ਬੀਬੇ ਅੰਤ ਕਿਰਪਾ ਕਰਦੇ ਨੇ ਸਾ ਸੰਗਤ ਜੀ ਉਸ ਦੀ ਜ਼ਿੰਦਗੀ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਨਿੱਕੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਸ਼ੁਕਰਾਨਾ ਕਰਨਾ ਹੈ ਸਾ ਸੰਗਤ ਜੀ ਸਵੇਰੇ ਉੱਠਦੇ ਸਾਲ ਸ਼ੁਕਰਾਨਾ ਕਰੋ ਸਾ ਸੰਗਤ ਜੀ ਰਾਤ ਨੂੰ ਸੌਣ ਵੇਲੇ ਸ਼ੁਕਰਾਨਾ ਕਰੋ ਰੋਟੀ ਖਾਣ ਵੇਲੇ ਸ਼ੁਕਰਾਨਾ ਕਰੋ ਤੁਹਾਡੀ ਜ਼ਿੰਦਗੀ ਵਿੱਚ ਇੰਨੀ ਜਲਦੀ ਬਦਲਾ ਆ ਜਾਵੇਗਾ ਉਸ ਨੂੰ ਗੁਰੂ ਚਰਨਾਂ ਦੇ ਨੇੜੇ ਹੋ ਜਾਓਗੇ ਪਰਮਾਤਮਾ ਦੇ ਨਾਮ ਦੀ ਪ੍ਰੀਤੀ ਤੁਹਾਡੇ ਅੰਦਰ ਵਸ ਜਾਵੇਗੀ ਸਾ ਸੰਗਤ ਜੀ ਤੁਸੀਂ ਵਾਹਿਗੁਰੂ ਜੀ ਨੂੰ ਪਿਆਰ ਕਰਨ ਲੱਗ ਜਾਓਗੇ ਸਾ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਇੰਨੀਆ ਬਰਕਤਾਂ ਪੈਣਗੀਆਂ रिजक वाधा होगा कि तीन सोच भी नहीं सकते सत्संग जी ती शब का जाप करना है सत्संग जी ती शब्द का जाप ग्यारह बार रोज़ इक्की दिन करना है सत्संग जी थोड़े तो सारे काम सवर जाएंगे सतसंग जी ती हो सके तो सवेरे अमृत वेले करना है सत्संग जी उठ के नहा धो तो के सुचे कपड़े पा के सत्संग जी वागुरु जी धूप भुती करके ती वागुरु जी कोल के कोल बैठ के सात संगत जी इस शब्द का जाप करना है सुचा आसन ला के जाप करना है सतसंग जी वागुरु जी एकाग्र चित होकर इस शब्द का जाप करना है सत्संग जी ਤਾ ਤੁਹਾਡੇ ਸਾਰੇ ਕੰਮ ਸਬਰ ਜਾਣਗੇ ਸਾਥ ਸੰਗਤਾਂ ਦੇ ਆਓ ਹੁਣ ਆਪਾਂ ਸ਼ਬਦ ਦੀ ਸਾਂਝ ਪਾਉਂਦੇ ਹਾਂ ਗੋੜੀ ਸੁਖਮਨੀ ਮਹਲਾ ਪੰਜਮ ਨਿਰਤਨ ਕੋ ਤਨ ਤੇਰਾ ਨਾਉ ਨਿਤਾਵੇ ਕੋ ਨਾਉ ਤੇਰਾ ਥਾਉ ਨਿਮਾਨੇ ਕੋ ਪ੍ਰਵ ਤੇਰੋ ਮਾਨ ਸਗਲ ਕਟਾ ਕੋ ਤੇਵੋ ਦਾਨ कर्णकरावन हार स्वामी सगल कटाके अपनी गत मित जानो आपे आपन संग आ आप प्रभ्राते तुमरि उस तुम ते होय नानक अवर न जानस कोए गौडि सुखमनी महल्ला पंजमा ਨਿਰਦਨ ਕੋ ਤਨ ਤੇਰਾ ਨਾਉ ਨਿਖਾਵੇ ਕੋ ਨਾ ਤੇਰਾ ਥਾਉ ਨਿਮਾਨੇ ਕੋ ਪ੍ਰਵ ਤੇਰੋ ਮਾਨ ਸਗਲ ਕਟਾ ਕੋ ਤੇਉ ਦਾਨ ਕੰਨ ਕਰਾਵਨ ਹਾਰ ਸੁ ਆਮੀ ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਾਨੋ ਆਪੇ आपन साग आ प्रव्राते तुमरि युस् तुम ते होय नानक अवरन जानस कोये गौडी सुखमणि मला पंजमा नेतन को तन तेरा नाओ निथावे को नौ तेरा थाओ ਨਿਮੰਨੇ ਕੋ ਪ੍ਰਭ ਤੇਰੋ ਮਾਨ ਸਗਲ ਕਟਾਂ ਕੋ ਤੇਵੋ ਦਾਨ ਕਰਨ ਕਰਾਵਨ ਹਾਰ ਸੋ ਆਮੀ ਸਗਲ ਕਟਾਂ ਕੇ ਆਂਤਰ ਜਾਨੀ ਆਪਣੀ ਗਤ ਮਿਤ ਜਾਨੋ ਆਪੇ ਆਪਨ ਸੰਗ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ नानक अवर न कोए गौडि सुखमनि महल्ला पंजवा नितन को तन तेरा नाओ। निथावे को न तेरा थाओ। निमाने को प्रभ तेरो मान। सगल कटा को ते दान गन करावन हार सो आमी सगळ कटाके अंतर जामी आपनी गत मित जानो आपे आपन संग आप प्रब्राते तुमरी उसत तुमते होए नानके अवर्ण जान सकोए गौरी सुखमनि महल्ला पञ्जमा निर्तन को तन तेरा निथावे को न तेरा था निमाने को प्रव तेरो मान। सगल कटा को देवो दान कर्ण रावन हार स्वामी ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਨ ਆਪੇ ਆਪਨ ਸੰਗ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ ਨਾਨਕ ਅਵਰਨ ਜਾਨ ਸਕੋਏ ਗੋੜੀ ਸੁਖਮਨੀ ਮਹਲਾ 5 ਨਿਰਤਨ ਕੋ ਤਨ ਤੇਰਾ ਨਾਉ ਨਿਥਾਵੇ ਕੋ ਨਾਉ ਤੇਰਾ ਥਾਉ ਨਿਮਾਨੇ ਕੋ ਪ੍ਰਭ ਤੇਰੋ ਮਾਨ ਸਗਲ ਕਟਾ ਕੋ ਤੇਵੋ ਤਾਨ ਕਨ ਕਰਾਵਨ ਹਾਰ ਸੋ ਅਮੇ ਸਗਲ ਕਟਾ ਕਰਨ ਕਰਾਵਨ ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਨ ਆਪੇ ਆਪਨ ਸੰਗ ਆਪ ਪ੍ਰਵਰਾਤੇ ਤੁਮਰੀ ਉਸਤ ਤੁਮ ਤੇ ਹੋਏ ਨਾਨਕ ਅਵਰਨ ਜਾਣ ਸਕੋਏ ਗੋੜੀ ਸੁਖਮਨੀ ਮਹਲਾ 5 நிரத்தன கோாவே கோே கோபிரவல கட்ட கோ தே தே தான் கண்காவ சோமி ஸ்டாக கே அந்தர் ஜம்மி ஜனாபே ஆன சங்க ஆபிரத்தே துமரி உஸ்துமே ஹோ நான்கோயே கௌரி சுக்மணி மஹா பஞ்சவ निर्तन को तन तेरा नाओ, निथावे को न तेरा थाओ, निमाने को प्रव तेरो मान सगल कटा को देवो दान करावन हार स्वामी ਸਗਲੰ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਾਨੋ ਆਪੇ ਆਪਨ ਸੰਗ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ ਨਾਨਕ ਅਵਰਨ ਚਾਨਸ ਕੋਏ ਗੜੀ ਸੁਖਮਨੀ ਮਹਲਾ 5 ਨਿਰਤਨ ਕੋ ਤਨ ਤੇਰਾ ਨਾਉ ਨਿਥਾਵੇ ਕੋ ਨਾਉ ਤੇਰਾ ਥਾਉ ਨਿਮਾਨੇ ਕੋ ਪ੍ਰਭ ਤੇਰੋ ਮਾਨ ਸਗਲ ਕਟਾ ਕੋ ਤੇਵੋ ਦਾਨ ਕਰਨ ਕਰਾਵਨ ਹਾਰ ਸੁ ਆਮੀ ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਾਨੋ ਆਪ ਪੇ ਆਪਨ ਸਾંગ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮਤੇ ਹੋਏ ਨਾਨਕ ਅਵਰ ਨ ਜਾਣ ਸ ਕੋਏ ਗੜੀ ਸੁਖ ਮਨੀ ਮਹੱਲਾ ਪੰਜਵਾ ਨਿਮਨ ਨਿਰਤਨ ਕੋ ਤਨ ਤੇਰਾ ਨਾਉ ਨਿਤਾਰੇ ਕੋ ਨਉ ਤੇਰਾ ਥਾਓ ਨਿਮੰਨੇ ਕੋ ਪ੍ਰਭ ਤੇਰੋ ਮਾਨ ਸਗਲ ਕਟਾ ਕੋ ਦੇਵੋ ਦਾਨ ਕਨਕਰਾਵਨ ਹਾਰ ਸੁ ਆਮੇ ਸਗਲ ਕਟਾ ਕੇ ਅੰਤਰ ਜਾਮੇ ਆਪਣੇ ਗਤ ਮਿਤ ਜਾਨੋ ਆਪੇ ਆ பன ஆபராம நான அவரணோய கௌழி சுகமணி மஹ நோ தன ਨਿਤਾਵੇ ਕੋ ਨਉ ਤੇਰਾ ਥਾਓ ਨਿਮਾਨੇ ਕੋ ਪ੍ਰਵ ਤੇਰੋ ਮਾਨ ਸਗਲ ਕਟਾ ਕੋ ਦੇਵੋ ਦਾਨ ਕੰਨ ਕ੍ਰਾਵਨ ਹਾਰਸੋ ਆਮੀ ਸਗਲ ਕਟਾ ਕੇ ਅੰਦਰ ਜਾਮੀ ਆਪਣੀ ਗਤ ਮੇਤ ਜਾਨੋ ਆਪੇ आपने सांग आप सा तुमरे उस्त तुम ते होए, नानक अवर गोडी सुख मनी महल्ला पंचमा, निर्तन को तन तेरा नीथावे को न तेरा थाओ, निमाने को प्रभ तेरो मान सगलकटा को तेवो दान कर्ण रावन् हार स्वामी சகல கட்டி மித ஜானோ ஆவிர துமதி உஸத் துமத்தை போய் நான்கு கோய கௌடி சுகமணி மஹா பஞ்சமா निर्धन को तन तेरा नाओ, निथावे को नव तेरा थाओ निमाने को प्रभ तेरो मान सगल कटा को देवो दान, वो करावन हार स्वामी ਸਗਲ ਕਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਾਨੂ ਆਪੇ ਆਪਨ ਸੰਗ ਆਪ ਪ੍ਰਭ ਰਾਤੇ ਤੁਮ ਉਸ ਤਤ ਤਮ ਤੇ ਹੋਏ ਨਾਨਕ ਅਵਰ ਨ ਜਾਣਸ ਕੋਈ ਸਾਥ ਸੰਗਤ ਜੀ ਇਸ ਆਪਣਾ ਸ਼ਬਦ ਸਾਥ ਸੰਗਤ ਜੀ ਤੁਸੀਂ ਇਹ ਸ਼ਬਦ ਨੂੰ ਰੋਜ਼ ਫੋਨ ਤੇ ਲਗਾ ਵੀ ਸਕਦੇ ਹੋ ਸੁਣ ਵੀ ਸਕਦੇ ਹੋ ਤੇ ਆਪ ਵੀ ਜਾਪ ਕਰ ਸਕਦੇ ਹੋ ਸਾਥ ਸੰਗਤ ਜੀ ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ ਸਾਥ ਸੰਗਤ ਜੀ ਤੁਸੀਂ ਇਹ ਸ਼ਬਦ ਦਾ ਜਾਪ 11 ਵਾਰ ਰੋਜ਼ 21 ਦਿਨ ਕਰਨਾ ਹੈ ਸਾਥ ਸੰਗਤ ਜੀ ਕਰਦੇ ਵਿੱਚ ਇਨਾ ਪੈਸਾ ਆ ਜਾਵੇਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਤੇ ਘਰ ਦੇ ਵਿੱਚ ਇੰਨੀਆਂ ਬਰਕਤਾਂ ਰਹਿਮਤਾਂ ਵਰਤ ਜਾਣੀਆਂ ਕਿ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ ਸਾ ਸੰਗਤ ਜੀ ਇਹ ਸੀ ਆਪਣਾ ਜਾ ਸ਼ਬਦ ਸਾ ਸੰਗਤ ਜੀ ਸ਼ਬਦ ਵਧੀਆ ਲੱਗਿਆ ਹੋਵੇ ਤੇ ਕਮੈਂਟ ਬਾਕਸ ਵਿੱਚ ਸਤ ਪਾਪਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸਾਧ ਸੰਗਤ ਜੀ ਅਤੇ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਜਿਨ੍ਹਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਰਹਦੀ ਸਾਧ ਸੰਗਤ ਜੀ ਤਾਂ ਜੋ ਉਹ ਵੀ ਆਪਣੇ ਘਰ ਦੇ ਵਿੱਚ ਇਹ ਸ਼ਬਦ ਨੂੰ ਲਗਾ ਸਕਣ ਤੇ ਉਹਨਾਂ ਤੇ ਵੀ ਵਾਹਿਗੁਰੂ ਦੀ ਰਹਿਮਤ ਹੋ ਸਕੇ ਸਾਧ ਸੰਗਤ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਤ ਸੰਗਤ ਜੀ ਜੇ ਕੋਈ ਭੁੱਲਿਆ ਪੜਕਾ ਹੋਵੇ ਗੁਰੂ ਸਾਹਿਬ ਦੇ ਨਾਲ ਜੁੜ ਸਕੇ ਸਾਤ ਸੰਗਤ ਜੀ ਸਾਡਾ ਇੱਕੋ ਹੀ ਕੰਮ ਹੈ ਗੁਰੂ ਨਾਲ ਜੁੜਨਾ ਤੇ ਜੋੜਕ ਸਾਤ ਸੰਗਤ ਜੀ ਸੰਤ ਪਾਪਾ ਅਜੀਤ ਸਿੰਘ ਜੀ ਦੇ ਹਰ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਤੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਤ ਸੰਗਤ ਜੀ ਵੀਡੀਓ ਵਧੀਆ ਲੱਗਿਓਵੇ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੀ ਸਤ ਸਾਂਗਤ ਜੀ ਹੋਈ ਆਪੋ ਲਾਜੁਕਾਂ ਦੀ ਖਿਮਾ ਬਖਸ਼ਣੇ ਜੀ ਫਾਇਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ-ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ